ਵੀਰ vlog ਦੇਖਦਾ, ਕ੍ਰਿਕਟ ਨੂੰ ਪਿਆਰ ਕਰਦਾ, ਜਰੂਰ ਪਹੁੰਚੋ ਪਿੰਡ ਨਮੋਲ।
ਫਰਵਰੀ।
ਨਾ ਜਨਵਰੀ।
ਨਾ ਜਨਵਰੀ ਹੋਇਆ
ਬਾਈ ਬਾਈ
ਤੇ ਅੱਜ ਮੈਂ ਕਹੂੰਗਾ
ਕੀ ਜੇ ਜੱਟੋ ਤੂੰ ਜਹਾਨੋਂ ਤੁਰਿਆ, ਦਿਲਾਂ ਵਿੱਚ ਯਾਰਾਂ ਦੀ ਆਬਾਦ
ਮੈਂ ਬਹੁਤ ਵੱਡਾ।
ਮੈਂ ਕਹੂੰਗਾ ਚਾਹ ਲੈ ਕੇ ਆਈ ਘੁੱਟ।
ਰਹੇਗਾ। ਦਿਲਾਂ ਚ ਤਾਂ ਜੱਟ। ਹਾਂ ਬਾਰਾਂ ਤਾਂ ਤੂੰ ਕੀ, ਤੂੰ ਤਾਂ ਆ ਕੇ ਅੱਠ ਵਜੇ ਕੁੰਡਾ ਖੋਲ ਕੇ ਮਾਂਜਾ ਮਾਰ ਕੇ ਦੁਬਾਰੇ ਡਾ ਕੇ ਘਰੇ ਰੋਟੀ ਖਾ ਕੇ ਫੇਰ ਆਇਆ ਕਰੇਗਾ।
ਬਾਰਾਂ ਵਜੇ ਆਇਆ ਕਰੋ ਬਈ। ਹਾਂ, ਤੇਰਾ ਚੂਲਾ ਫਿਰ
ਇਹੇ ਜੀ
ਨਾਲ ਚਾਹ ਧਰਖੀ ਜਾਵੇਗੇ।
ਐ ਕਰੀ ਲੋਹਾ ਕਿਹੜਾ ਤੂੰ ਵੀ ਨਹੀਂ ਟੱਪਦਾ ਫਿਰ।
ਇਹੇ ਜੀ ਗੱਲ ਨਹੀਂ। ਹਾਂ ਚੂਲੇ ਦਾ ਪਹਿਲਾਂ ਬਹੁਤ ਤੋੜਤੇ ਤਾਂ ਲੋਕਾਂ ਦੇ, ਪਹਿਲਾਂ ਵਾਲੇ ਬਹੁਤ ਮਾਰ ਕੇ ਦੱਬਤੇ ਨਾ।
ਹਾਂ, ਮੈਂ ਤਾਂ ਫੋਨ ਹੀ ਕਰਨਾ ਯਾਰ ਕਾਕੇ ਨੂੰ।
ਹਾਂ ਕਾਕੇ ਨੂੰ ਕਾਕੇ ਨੂੰ ਚਾਹੇ ਕਾਕੇ ਨੂੰ ਜਿਹਨੂੰ ਮਰਜ਼ੀ ਕਰਦੀ। ਹਾਂ ਵੀ ਮਿੱਤਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਤੇ ਇੱਕ ਬਾਈ ਬਣ ਕੇ vlog ਨੂੰ ਐਂਡ ਤੱਕ ਦੇਖਿਆ ਕਰੋ ਤੇ ਇਹਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਲਾਈਕ ਕਰ ਦਿਓ, ਚਲਦੀ ਚਲਦੀ ਨੂੰ ਇੰਜੋਏ ਕਰੋ vlog. ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੇਂ vlog 'ਚ। ਠੰਡ ਤੋਂ ਬਚਿਓ, ਠੀਕ ਠਾਕ ਚੱਲ ਪਿਆ ਕੰਮ ਪ੍ਰਮਾਤਮਾ ਦੀ ਕਿਰਪਾ ਨਾਲ। ਸਟਾਰਟ ਕਰਨ ਜਾ ਰਿਹਾ Jatt sauda ਰੈਕਡ ਦੀ ਨਵੀਂ ਵੀਡੀਓ, ਜਿਹੜੀ ਕਿ ਦਿਨ ਦਾ ਨਹੀਂ ਮੈਨੂੰ ਪਤਾ, ਦਿਨ ਮੈਂ ਭੁੱਲ ਗਿਆ। ਵੀਰਵਾਰ ਨੂੰ ਤਾਂ ਪੱਕੀ ਆਉਂਦੀ ਹੈ ਤੇ ਐਤਵਾਰ ਨੂੰ ਵੀ ਆਉਂਦੀ ਹੈ। ਹਾਂ ਹੁਣ ਦੋ ਹੋ ਗਈਆਂ ਤੇ ਪਹਿਲਾਂ ਇੱਕ ਹੁੰਦੀਆਂ ਸੀ, ਹੁਣ ਦੋ ਕਰਤੀਆਂ। ਤੇ ਬਾਈ ਬਣ ਕੇ ਏਦਾਂ ਹੀ ਆ ਗਿਆ ਬਾਈ, ਆ ਗਿਆ। ਲਓ ਜੀ, ਸ਼ੁਰੂਆਤ ਹੋ ਚੁੱਕੀ ਹੈ ਵੀਡੀਓ ਦੀ। ਆਹ ਸਮਝਾਉਂਦਾ ਹੈ, ਸਮਝਾਉਂਦਾ ਹੈ। ਫਰੇਮ ਦੇਖੋ ਇੱਧਰ ਕਰਕੇ ਫਿੱਟ ਧਰਤਾ ਆਪਾਂ ਵੀ ਜਮਾਂ ਐ ਟਿਕਾਣੇ ਤੇ। ਭਾਈ ਗੱਗ ਜ਼ਿੰਮੇਵਾਰੀ ਸਾਂਭ ਹੁਣ ਤੂੰ ਨਹੀਂ ਆ ਛੇਤੀ ਛੇਤੀ ਸਾਂਭ ਲੈ। ਅੱਜ ਦਸ ਮੁੰਡੇ ਦਾ ਰੋਲ ਕਰੂ ਜਿਹੜਾ ਕਿ ਆਪਣੀ ਫਿਤਰਤ 'ਚ ਤਾਂ ਹੈ ਹੀ ਨਹੀਂ। ਆਹ ਕੋਈ ਮਰਜ਼ੀ ਕੱਪੜੇ ਵਾਲੀ ਲੱਗਦੇ ਸੀਰੀ ਜੇ ਹੁੰਦੇ ਆ। ਅੱਜ ਤਾਂ ਵਧੀਆ ਪੈਂਟ ਕੋਟ ਪਾਇਆ ਹੋਇਆ ਆਪਣਾ, pant coat sorry track suit ਪਾਇਆ ਹੋਇਆ। ਐਡੀਡਾਸ ਘੁੰਮਦੀ ਆ ਪਾ ਕੇ ਟਰੈਕ ਸੂਟ, ਲੱਭਦਾ ਪਤਾ ਮੈਂ ਉਹਦੇ ਦਿਲ ਦਾ। ਚਲਾ ਦਈਏ ਬਈ। ਆ ਜਾ ਮੈਂ ਦੱਸਦਾ, ਆ ਜਾ ਤੈਨੂੰ ਮੈਂ ਦੱਸਦਾ ਕਿਹੜੇ ਕਿਹੜੇ ਪਿੰਡ ਨੇ। ਆ ਜਾ ਗਾਹਾਂ ਤੂੰ।
ਆ ਗਏ ਆ ਗਏ।
ਹਾਂ ਕਿਹੜੇ ਪਿੰਡ ਜਾਣਾ ਤੈਂ? ਕੁੱਬੇ, ਪੁੱਕਰ, ਪੂਰੇ, ਹਰੀਗੜ੍ਹ, ਅਤਰ ਸਿੰਘ ਵਾਲਾ।
ਟੂਰਨਾਮੈਂਟ ਰੱਖਤਾ ਪਰੇ ਪਿੰਡ ਇੱਕੀ ਹਜ਼ਾਰ ਰੁਪਇਆ ਪਹਿਲਾਂ ਵਾਲਿਆਂ ਨੂੰ।
ਆ ਜਾ ਫਿਰ, ਆ ਜਾ, ਆ ਜਾ, ਦੱਸ ਫਿਰ ਇੰਟਰੋ ਦੱਸ।
ਆ ਗਿਆ
ਟੂਰਨਾਮੈਂਟ ਭਾਈ
ਇੱਕੀ ਹਜ਼ਾਰ ਰੁਪਏ, ਦੂਜਾ ਗਿਆਰਾਂ ਹਜ਼ਾਰ।
ਬੈਟ ਬੱਲੇ ਦੇ।
ਹਾਂ ਹਾਂ, ਦੂਜਾ ਗਿਆਰਾਂ ਹਜ਼ਾਰ।
ਪਹਿਲਾ ਨਾਮ ਇੱਕੀ ਹਜ਼ਾਰ, ਦੂਜਾ ਗਿਆਰਾਂ ਹਜ਼ਾਰ। ਕਿੰਨੀ ਤਰੀਕ ਨੂੰ ਏ?
ਬਾਈ ਤਰੀਕ ਤੋਂ ਸਟਾਰਟ ਆ।
ਬਾਈ ਤਰੀਕ ਤੋਂ ਸਟਾਰਟ ਨੇ।
ਨਾ ਤੋਰੇ ਆਓ, ਤੈਨੂੰ ਉਹਦੇ ਕੀ ਕਿਹਾ ਸੀ, ਤੈਨੂੰ ਫੋਨ ਕਰਿਆ ਸੀਗਾ।
ਦੱਸ
ਪ੍ਰਧਾਨ ਦੇ ਲੱਗ ਗਿਆ।
ਵੱਡੇ ਐਲਾਨ ਕਰਤੇ ਚੌਵੀ
ਹਾਏ ਕਾਕੇ ਓਏ,
ਪਹਿਲਾ ਇੱਕੀ ਹਜ਼ਾਰ ਕਰਤਾ
ਜਨਵਰੀ ਤੋਂ ਸਟਾਰਟਿੰਗ ਹੈ, ਕਹਿੰਦੇ ਨਮੋਲ ਦੀ ਧਰਤੀ ਤੇ ਵੱਡਾ ਕ੍ਰਿਕਟ ਦਾ ਟੂਰਨਾਮੈਂਟ ਹੋ ਰਿਹਾ ਹੈ।
ਚੌਵੀ ਤਰੀਕ ਤੋਂ।
ਬਾਈ ਤਰੀਕ ਆ, ਬਾਈ ਤਰੀਕ ਆ।
ਬਾਈ ਤਰੀਕ ਹੈ, ਮੈਂ ਚੌਵੀ ਸਮਝ ਗਿਆ, ਕੋਈ ਗੱਲ ਨਹੀਂ,
ਬਾਈ ਤੋਂ ਕਿੰਨੇ ਤੱਕ?
ਚੱਲੂਗਾ ਪੰਦਰਾਂ ਦਿਨ।
ਪੰਦਰਾਂ ਦਿਨ ਚੱਲੂ, ਵੀਹ ਵੀਹ ਓਵਰਾਂ ਦਾ ਮੈਚ ਨੇ।
ਆ ਇੱਥੇ ਰੱਖਦਾ ਵੱਡ
ਨੈਸ਼ਨਲ ਪੱਧਰ ਤੇ ਕੰਮ ਹੋਊਗਾ ਕਹਿੰਦੇ।
ਜਿਹੜਾ ਵੀਰ vlog ਦੇਖਦਾ, ਕ੍ਰਿਕਟ ਨੂੰ ਪਿਆਰ ਕਰਦਾ, ਜਰੂਰ ਪਹੁੰਚੋ ਪਿੰਡ ਨਮੋਲ।
ਫਰਵਰੀ
ਨਾ ਜਨਵਰੀ।
ਨਾ ਜਨਵਰੀ
ਬਾਈ ਬਾਈ ਤਰੀਕ ਦੇ ਨਾ ਮਾਸੋਂ ਮਾਸੋਂ ਨਾਲ ਛੁੱਟੀ ਤਿੰਨ ਦਿਨ।
ਫਿਰ ਤਾਂ ਮਸਤ ਬੜਾ ਵਿੱਚ ਹੀ ਲੰਘ ਜੂ ਤੁਹਾਡਾ। ਹਾਂ
ਚੱਕ ਉਹਦੇ ਭਾਈ ਟੈਂਟ ਬੰਦ ਕਰ ਦੇਣਗੇ,
ਆ ਇੱਥੇ ਰੱਖ ਬਈ, ਉਹਦੇ ਛੁੱਟੀ ਆ ਤਿੰਨ ਦਿਨ।
ਯਾਰ ਮੇਰੇ ਜਾਣ ਤੋਂ ਪਹਿਲਾਂ ਕਰਾ
ਉਹਦੇ ਟੈਂਟ ਇਹ ਬੰਦ ਕਰਨਗੇ।
ਉਹ ਡੇਟ ਲਿਖਿਆ ਹੀ ਕਿਹੜੇ ਕਿਹੜੇ ਦਿਨ ਛੁੱਟੀ ਆ?
ਲੈਂਦੇ।
ਤੀਹ
ਤੀਹ ਇਕੱਤੀ ਇੱਕ, ਤੀਹ ਜਨਵਰੀ, ਇਕੱਤੀ ਜਨਵਰੀ, ਇੱਕ ਫਰਵਰੀ, ਇਹ ਦਿਨ ਭਾਈ ਰੈਸਟ ਖੜਿਆਰੀ ਕਰਨਾ।
ਤੀਹ ਇਕੱਤੀ ਇੱਕ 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 ਫਰਵਰੀ।
ਕਿਉਂ?
ਹਾਂ, ਇਹ ਦਿਨ ਛੁੱਟੀ ਹੈ।
ਹਾਂ, ਬਾਕੀ ਜਿਹੜੇ ਵੀਰ ਮੰਨ ਲਓ ਕ੍ਰਿਕਟ ਨੂੰ ਪਿਆਰ ਕਰਦੇ ਨੇ ਜਰੂਰ ਪਹੁੰਚੋ।
ਐਂਟਰੀ ਉਂਟਰੀ ਕਿੰਨੀ ਆ?
ਇੱਕ ਕਾਕੇ ਜੇ ਕੋਈ ਆਪਣਾ ਸੰਪਰਕ, ਹਾਂ, ਐਂਟਰੀ ਫੀਸ ਕਿੰਨੀ ਆ ਬਈ?
ਐਂਟਰੀ ਕਿੰਨੀ ਹੈ ਕਾਕੇ? ਪੰਦਰਾਂ ਸੌ ਰੁਪਇਆ।
ਪੰਦਰਾਂ ਸੌ ਐਂਟਰੀ ਫੀਸ ਆ ਬਾਈ।
ਪੰਦਰਾਂ
ਐਂਟਰੀ ਵਾਲੀ ਆ ਨਾ ਵੀ ਫਿਰ ਇੱਕੀ ਹਜ਼ਾਰ
ਨਹੀਂ ਯਾਰ, ਫਿਰ ਬੰਦਾ ਇੱਕੀ ਹਜ਼ਾਰ ਨਾਮ ਵੀ ਹੈ ਯਾਰ।
ਬੈਸਟਾਂ ਨੂੰ ਵੀ ਹਜੇ ਸਰਪ੍ਰਾਈਜ਼ ਆ, ਉਹ ਹਜੇ ਐ ਨਹੀਂ ਪਤਾ ਜਿਹੜੇ ਹਿਸਾਬ ਨਾਲ ਬਚਤ ਰਹੇਗੀ ਪੈਸੇ ਦੇ ਦਾਂਗੇ ਕਹਿੰਦੇ।
ਹੂੰ ਇੱਕ ਕਾਕੇ ਜੇ ਕਿਸੇ ਨੇ ਰਾਬਤਾ ਕਾਇਮ ਕਰਨਾ ਫਿਰ ਕਿਵੇਂ ਕਰੇ?
ਠੀਕ ਹੈ,
ਪੋਸਟਰ ਛਪਾਏ ਨੇ ਆਪਾਂ।
ਪੋਸਟਰ ਤੂੰ ਮਾੜਾ ਬਲੌਗ ਤੇ ਫੋਟੋ ਪਾ ਦੀ।
ਬਸ ਠੀਕ ਆ, ਮੈਨੂੰ ਸੈਂਡ ਕਰ ਦੀ,
ਠੀਕ ਹੈ,
ਕਰ ਦੂੰਗਾ।
ਮੈਂ ਸਾਈਡ ਤੇ ਲਾ ਦੂੰਗਾ।
ਹਾਂ
ਓਕੇ ਸਰ,
ਠੀਕ ਆ ਵੀ ਹੁਮ ਹਮ ਆ ਕੇ ਪਹੁੰਚਣਾ ਬਾਈ ਬਣ ਕੇ।
ਵੱਧ ਤੋਂ ਵੱਧ ਪਹੁੰਚ।
ਚਲੋ ਹੁਣ ਕਰੋ ਸੀਨ।
ਚਲੋ।
ਚਲੋ ਫਿਰ।
ਹੋਇਆ ਕੀ ਜੇ ਜੱਟੋ ਤੂੰ ਜਹਾਨੋਂ ਤੁਰਿਆ, ਦਿਲਾਂ ਵਿੱਚ ਯਾਰਾਂ ਦੇ ਆਬਾਦ ਰਹੇਗਾ।
ਉੱਥੇ ਆ ਕੇ ਮੈਂ ਕਹੂੰਗਾ ਮੈਂ ਬਹੁਤ ਵੱਡਾ, ਮੈਂ ਕਹੂੰਗਾ ਚਾਹ ਲੈ ਕੇ ਆਈ ਘੁੱਟ।
ਦਿਲਾਂ ਚ ਤਾਂ ਜੱਟ।
ਮੈਂ ਕਿਹਾ ਉਸ ਤੋਂ ਬਾਅਦ ਤੈਨੂੰ ਮੈਂ ਕਹਿਣਾ, ਮੈਂ ਤੈਨੂੰ ਕਹਿਣਾਗਾ, ਮੈਂ ਕਹੂੰ ਵੀ ਮਾਤਾ ਚਾਹ ਲੈ ਕੇ ਆਵਾਂ ਕੁੱਟ ਕੇ, ਚਾਹ ਕਿਉਂ ਹੁਣ ਬਈ ਰੋਟੀ ਖਾ ਲਈ ਕਹ।
ਹੂੰ ਗਿਆਰਾਂ ਛੇ ਤਰਾਨਵੇਂ ਉਨੱਤੀ ਪੰਜ ਬਾਈ।
ਮੈਂ ਕਹੂੰਗਾ ਵੀ ਤੂੰ ਉੱਥੇ ਗਈ ਕਿਉਂ ਨਹੀਂ ਗਈ ਕਾਲਜ, ਕੈਂ ਕਰਕੇ ਵੀ ਮਾਤਾ ਕਹਿੰਦੀ ਆ ਵੀ ਪੈਸੇ ਤਾਂ ਹੈ ਨਹੀਂਗੇ ਹਨਾ।
ਹੂੰ ਹੂੰ ਆਹੋ, ਤੇਰੇ ਮਾਤਾ ਨਾਲ ਇੰਟਰੋ ਕਰਾਉਣੇ ਆਪਣੇ। ਪਹਿਲੀ ਵਾਰ ਪਹਿਲੀ ਵਾਰ ਹੀ ਆਏ ਹੋ ਨਾ ਸ਼ੂਟ ਤੇ ਆਪਣੇ?
ਹਾਂ, ਥੋੜਾ।
ਹਾਂ, ਆਪਣਾ ਕੀ ਨਾਮ ਹੈ ਜੀ?
ਕੁਲਦੀਪ ਕੌਰ ਸੰਧੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਵੀ ਤੁਹਾਨੂੰ।
ਹਾਂਜੀ,
ਤੇ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮਾਨਸਾ ਤੋਂ ਬੇਟੇ।
ਅੱਛਾ ਅੱਛਾ, ਮਾਨਸਾ ਤੋਂ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਤੁਹਾਡੇ ਨਾਲ ਮੇਰਾ ਪਹਿਲੀ ਵਾਰ ਵਾਹ ਪਿਆ ਗਾ, ਹੋਰ ਤਾਂ ਮੈਂ ਸਾਰੇ ਜਾਂਦੀ ਰਹਿੰਦੀ ਹਾਂ।
ਹਾਂ, ਫਿਰ ਹੁਣ ਆਪਣੇ ਨਾਲ ਪੈ ਗਿਆ ਜੀ, ਬਸ ਹੁਣ ਵਾਹ ਪਈ ਹੀ ਰਹੂ।
ਬਸ ਪਿਆ ਰਹੋ, ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ।
ਹਾਂ ਹਾਂਜੀ ਹਾਂਜੀ, ਸੋਨੂੰ ਵੀ ਤੰਦਰੁਸਤੀਆਂ ਬਖਸ਼ੇ।
ਹਾਂਜੀ ਬੇਟੇ।
ਤੇ ਚੱਲ ਰਹੀ ਇਹਦਾ ਸੇਕ ਰਿਹਾਂਗੇ। ਤੇ ਭਾਈ ਗਦਾ ਗਦਾ ਖਿੱਚੋ ਕੰਮ ਨੂੰ। ਸੁਣ ਲਈ ਓਏ ਬੂਟਿਆ, ਰੱਬ ਨੇ ਸੁਣ ਲਈ ਓਏ। ਸੂਰਜ ਡਾਂਗ ਵਰਗਾ ਕੱਢਿਆ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਮਾਂ ਤਾਰ ਦੇ ਬਿੱਦੀ ਰਹਿੰਦਾ ਸੂਰਜ। ਆਹ ਕਾਲ ਕੜਸੀ ਬੈਠੀ, ਕਾਲ ਕੜਸੀ ਬੈਠੀ ਉਹ ਕਾਲ ਕੜਸੀ ਬੂਟਿਆ। ਕਹਿੰਦੇ ਇਹ ਥੱਲੇ ਨਹੀਂ ਲਾਉਂਦੀ ਪੈਰ ਧਰਤੀ ਤੇ ਹਨਾ।
ਕੀ ਵੀਹ ਵਾਰੀ ਦੇਖੀ ਆ, ਭੁੱਖੀ ਮਰਦੀ ਆਪੀ ਉਤਰਦੀ ਆ ਥੱਲੇ।
ਆਹ ਕਾਲ ਕੜਸੀ ਨਾ ਉਧਰ ਗੋਲੇ ਨਾਲ ਚੀਨਾ ਬੈਠਾ ਤਾਰ ਤੇ। ਆਹ ਦੇਖੋ ਕਿਵੇਂ ਕਰਦੀ ਆਉਂਦੇ ਰੇੜੀ ਜੀ, ਦੇਖ ਉਹ ਦੇਖੋ, ਉਹ ਇਹ ਹੈ ਰੇੜੀਆਂ ਵਾਲਾ ਕੰਮ ਖਤਰਨਾਕ ਹੀ ਬੂਟਿਆ, ਲੱਤਾਂ ਤੋੜ ਦਿੰਦੀਆਂ ਨੇ ਇਹ।
ਸਹੀ ਗੱਲ। ਹੋਰ ਬਈ
ਭਾਈ ਜਿਹਦੇ ਜਿਹਦੇ ਹੈਗੇ ਰੇੜੀ ਆਪਦੀ ਧਿਆਨ ਨਾਲ ਚਲਾਇਆ ਕਰ।
ਇਹਨੂੰ ਤਾਂ ਦੇਖ ਹਿਸਾਬ ਆ ਗਿਆ ਇਹਨੂੰ ਚਲਾਉਣ ਦਾ ਚੈਨ ਨਾਲ।
ਤੈਨੂੰ ਤਾਂ ਤੂੰ ਤਾਂ ਪਕੜਾਊਟ ਹੋ ਗਿਆ।
ਤੇ ਮੈਂ ਤੈਨੂੰ ਹੋਰ ਦੱਸਦਾ, ਜੇ ਹੁਣ ਪਤਾ ਕੀ ਕਰਦਾ ਡੱਕਰ ਕੇ ਜਿਹਨੂੰ ਮੈਂ ਇਹਨੂੰ ਖੁ- ਅਹ ਉਖਲੀ 'ਚ ਸਿੱਟਤਾ, ਮੋਟਰਸਾਈਕਲ ਦਾ ਦੇਖ ਲੰਘ ਜਾਂਦਾ।
ਹੂੰ ਹਾਂ ਹਾਂ ਹਾਂ, ਦੂਜੇ ਪਾਸੋਂ ਚੱਕੀ ਜਾਂਦੀ ਆ ਇਹ।
ਜਿਹਦਾ ਇੱਕ ਟਾਇਰ ਵੀ ਉਖਲੀ 'ਚ ਗਿਆ, ਇਹ ਨਹੀਂ ਪਤਾ ਮੁੱਦੀ ਹੋ ਮੁੱਦੀ ਹੋ ਜਾਂਦੀ ਆ।
ਹੂੰ
ਜਿਹੜੇ ਪਿਛਲੇ ਹੁੰਦੇ ਨੇ ਉਹ ਤਾਂ ਸਾਰੇ ਵਿੱਚ ਜਾਂਦੇ ਹੋਇਆ ਸੀ ਕਿਤੇ।
ਹਾਂ, ਇੱਕ ਅੰਬਰਸਰ ਦੇਖਿਆ ਉਹ ਆਟੋ ਜਾ ਓਏ, ਅੰਬਰਸਰ ਅੰਬਰਸਰ ਆਟੋ ਜਾ ਮਗਰ ਬੈਠੇ ਸੀ ਉਹ ਹਨਾ, ਕੋਈ ਬਲੌਗਰ ਮਗਰ ਰੋਲ ਲਾਈ ਜਾਂਦਾ ਸੀ, ਰਾਈਡਰ ਜਾ ਨਾ ਕੈਮਰਾ, ਉਹ ਮੂਹਰੋਂ ਖੜਾ ਹੀ ਹੋ ਗਿਆ,
ਬੁੜੀਆਂ ਬਿਠਾ ਪਿੰਡਾਂ 'ਚ ਇਹ ਗੱਲ ਹੋਈ ਆ। ਬਾਰਾਂ ਤੇਰਾਂ ਬਾਰਾਂ ਤੇਰਾਂ ਬੁੜੀਆਂ ਬਿਠਾ ਲਈਆਂ ਪਿੱਛੇ।
ਮੂਹਰੋਂ ਖੜਾ ਹੋ ਗਿਆ ਉਹ। ਵੀਡੀਓ ਤੇ ਬਹੁਤ ਵਾਇਰਲ ਹੋਈ ਸੀ ਉਹ।
ਜਦੋਂ ਰੇੜੇ 'ਚ ਉਲਟ ਗਈ ਬਾੜਾ 'ਚ ਹੀ ਫਿਰੇ ਬੁੜੀਆਂ, ਫਿਰ ਆਹ ਦੁਖਦਾ, ਆਹ ਦੁਖਦਾ, ਆਹ ਸ਼ੁਕਰਾ ਕੰਜਿਆ ਜਾਂਦਾ ਸੀ।
ਇਧਰ ਅਸਲਾ ਪਿਆ ਜੀ, ਅਸਲਾ ਹੁਣ ਕਿਸੇ ਕਿਸੇ ਨੂੰ ਪਤਾ ਹੋਊ ਤਾਂ ਸਭ ਨੂੰ ਹੀ ਪਤਾ ਹੋਊ। ਆਪਾਂ ਇਹ ਵਾਰੀ ਦਿਖਾਉਂਦੇ ਆ, ਖਾਇਆ ਕਰੋ।
ਕੀ ਹੈ ਇਹ ਭਾਈ?
ਸ਼ਕਰਗੰਜੀ।
ਸ਼ੱਕਰਕੰਦੀ।
ਇਹ ਅੱਜ ਤੱਕ ਐ ਨਹੀਂ ਹਿਸਾਬ ਆਇਆ ਬੂਟੇ, ਇਹ ਸ਼ੱਕਰ ਕੰਦੀ ਹੁੰਦੀ ਹੈ ਕਿ ਸ਼ੱਕਰ ਗੰਜੀ ਹੁੰਦੀ ਹੈ?
ਸ਼ਕਰਗੰਜੀ ਹੁੰਦੀ ਆ ਇਹ।
ਸ਼ੱਕਰ ਗੰਜੀ ਹੁੰਦੀ ਹੈ ਇਹ।
ਕਿਉਂ ਇਹਦੇ ਕੁਝ ਵੀ ਨਹੀਂ, ਕੋਈ ਜੱਤ ਨਹੀਂ ਵਗੈਰਾ ਨਹੀਂ, ਵਾਲੇ ਤਾਂ ਸ਼ਕਰ ਗੰਦੀ ਕਹਿੰਦੇ ਨੇ, ਜਿਹਨੂੰ ਨਹੀਂ ਪਤਾ ਅਨਪੜ੍ਹ
ਸ਼ੱਕਰ ਗੰਜੀ। ਹਾਂ
ਇਹ ਸਵੀਟ ਪੋਟੈਟੋ ਹੈ, ਆਪਾਂ ਗੱਲ ਖਤਮ ਕਰਤੀ।
ਮੇਰੇ ਵਰਗੇ ਨੂੰ। ਹਾਂ, ਉਹ ਤਾਂ ਹਾਂ, ਉਹ ਸ਼ਕਰ ਗੰਜੀ ਹੁੰਦੀ ਹੈ, ਗੰਜੀ ਵੀ ਹੁੰਦੀ ਹੈ ਇਹ, ਹਨਾ?
ਹਾਂ, ਸਹੀ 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 ਗੱਲ ਹੈ ਜੀ। ਇੱਕ ਸੱਚ ਮੇਰੇ ਜਾ ਨਾ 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 ਇੱਕ ਗੱਲ ਹੋਰ ਆ, ਸੱਚ ਬੂਟਾ ਯਾਦ ਆ ਗਈ।
ਤੁਹਾਨੂੰ ਪਤਾ ਪੜ੍ਹੇ ਲਿਖੇ ਮੁੰਡਿਆਂ ਨੂੰ।
ਆਂਟੀ ਮੌੜ ਫਿਲਮ 'ਚ ਵੀ ਹੈਗੇ ਤੀਗੇ, ਮੌੜ ਫਿਲਮ 'ਚ ਆ ਜਿਹੜੀ, ਹਾਂ ਨਵੀਂ ਨਹੀਂ ਸੀ ਆਈ ਐਮੀ ਵਿਰਕ ਹੋਰਾਂ ਦੀ, ਦੇਵ ਖਰੋੜ ਦੀ।
ਹੂੰ ਆਂਟੀ। ਅੱਛਾ। ਹਾਂ ਹਾਂ ਹਾਂ।
ਉਹ ਕੀ ਸੀਨ ਸੀ ਤੁਹਾਡਾ ਆਂਟੀ ਉਹ 'ਚ?
ਉਹਦੇ ਵਿੱਚ ਸੀਗਾ ਬੇਟਾ ਐਮੀ ਵਿਰਕ ਦੀ ਭੈਣ ਦੀ ਸੱਸ ਸੀ ਮੈਂ।
ਹਾਂ, ਐਮੀ ਵਿਰਕ ਦੀ ਜਿਹੜੀ ਭੈਣ ਤੀ ਉਹਦੀ ਸੱਸ ਬਣੀ ਹੋਈ ਸੀ ਆਂਟੀ।
ਹਾਂ, ਬਿਸ਼ਨੀ ਦੀ।
ਤੁਸੀਂ ਉਹ ਗੱਲ ਕਹਿੰਦਾ ਮੇਰੇ ਤਾਂ ਇਕੱਲਾ ਕਹਿ ਰਿਹਾ ਮੁੰਡਾ ਹਨਾ, ਮੇਰੇ ਯਾਦ ਥੋੜਾ ਮੋਟਾ ਕੁਛ।
ਹਾਂ, ਉਹਨੂੰ ਮੈਂ ਕਹਿੰਦੀ ਆ, ਦੇਵ ਨੂੰ ਕਹਿੰਦੀ ਆ, ਪੁੱਤ ਪੰਜ ਭਰਾਵਾਂ ਦੇ, ਪੰਜ ਭੈਣਾਂ ਦੇ ਕੱਲਾ ਕੱਲਾ ਪੁੱਤ ਆ ਮੇਰਾ ਤਾਂ, ਜੇ ਜੰਗੀਰਦਾਰ ਨੇ ਹੁਣ ਕੋਈ ਅਵੀ ਨਵੀ ਕਰਤੀ ਸਾਡਾ ਤਾਂ ਕੱਖ ਹੀ ਨਹੀਂ ਰਹਿਣਾ ਪੁੱਤ।
ਹਾਂ ਹਾਂ,
ਉਹ ਕਹਿੰਦਾ ਫਿਕਰ ਨਾ ਕਰ ਮਾਸੀ, ਹਾਂ ਇਹ ਕਿਸੇ ਨੇ ਦਾ ਵਾਅਦਾ ਹੈ, ਕੁੱਲ ਪੰਦਰਾਂ ਦਿਨਾਂ ਬਾਅਦ ਜੰਜ ਲੈ ਕੇ ਆ ਜਾਓ।
ਬਰਾਤ ਲੈ ਕੇ ਆਏ ਤੁਸੀਂ। ਹੂੰ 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 ਇਹ ਗੱਲਾਂ
ਬਹੁਤ ਚੰਗਾ ਸੁਭਾਅ ਸੀ ਉਹਦਾ, ਬਹੁਤ ਵਧੀਆ ਸੀ ਮੁੰਡਾ, ਦੇਵ ਵੀ ਤੇ ਐਮੀ ਵੀ ਵਧੀਆ ਲੱਗਿਆ ਉਹਨਾਂ ਨਾਲ ਕੰਮ ਕਰਕੇ।
ਹੂੰ। ਸਾਰੀ ਉਹਨਾਂ ਦੀ ਉਹ ਟੀਮ ਹੀ ਘੈਂਟ ਸੀ ਜੀ ਉਦੋਂ।
ਹਾਂ, ਸਾਰੇ ਬਹੁਤ ਵਧੀਆ ਸੀ, ਜਰਨੈਲ ਭਾਜੀ ਸੀ ਹੋਰ।
ਹਾਂ, ਸਾਨੂੰ ਵੀ, ਪਰ ਸਾਡਾ ਆਪਣਾ ਇੱਧਰ ਚੱਲੀ ਜਾਂਦਾ ਸੀਗਾ।
ਹਾਂਜੀ
ਉਹਨਾਂ ਨੇ ਆਪਣੇ ਨਾਲ ਵੀ ਰਾਬਤਾ ਕਾਇਮ ਕਰਿਆ ਸੀ ਵੀ ਤੁਸੀਂ ਵੀ ਆਪਣਾ ਆਇਓ, ਤੇ ਉਹ ਫਿਰ ਕਹਿ ਕਹਿੰਦੇ ਸੀ, ਕਹਿੰਦੇ ਵੀ ਤੁਹਾਨੂੰ ਮਹੀਨਾ ਡੇਢ ਮਹੀਨਾ ਸਾਡੇ ਨਾਲ ਤੋਰਾ ਫੇਰਾ ਕਰਨਾ ਪਊਗਾ।
ਹਾਂਜੀ ਹਾਂਜੀ ਬੇਟੇ, ਇੰਨਾ ਟਾਈਮ ਸੀ,
ਹਾਂ, ਫਿਰ ਇੱਧਰ ਆਪਣਾ ਔਖਾ ਹੋ ਜਾਂਦਾ ਸੀਗਾ, ਕਿਉਂਕਿ ਹੁਣ ਇਹ ਤਿੰਨੇ ਚਾਰੇ ਆਪਾਂ ਵਗ ਜਾਂਦੇ।
ਗਰਮੀ ਸੀ, ਸਰਦੀ ਆ ਗਈ ਸੀ, ਦੇਖ ਲਓ ਹਨਾ ਸ਼ੂਟ ਕਰਦਿਆਂ ਨੂੰ, ਫਿਰ ਤੁਹਾਨੂੰ ਵੀ ਇੰਨੇ ਦਿਨ ਲੱਗਣੇ ਸੀਗੇ।
ਹਾਂ ਹਾਂ ਹਾਂ, ਫਿਰ ਉਹੀ ਗੱਲ ਆ, ਟਾਈਮ ਨਹੀਂ ਸੀ ਹੈਗਾ ਇੰਨਾ।
ਹਾਂ, ਟਾਈਮ ਨਹੀਂ ਸੀ ਤੁਹਾਡੇ ਕੋਲੇ।
ਕੀ ਗੱਲ ਹੋ ਗਈ ਭਾਈ? ਅਸੀਂ ਤਾਂ ਕੋਈ ਮਜ਼ਾਕ ਵਾਲੀ ਤਾਂ ਗੱਲ ਹੀ ਨਹੀਂ ਕਰੀ, ਤੂੰ ਹਾਸੀ ਹੈ?
ਹਾਂ, ਅਸੀਂ ਤਾਂ ਸੀਰੀਅਸ ਬੈਠੇ।
ਉਹ ਵੀ ਐਸੇ ਰਹਿਣਾ ਚਾਹੀਦਾ।
ਨਹੀਂ ਹੱਸਦੇ ਤਾਂ ਠੀਕ ਆ, ਤੂੰ ਮੇਰੇ ਤੇ ਹੱਸ ਰਹੀ ਆ ਭਾਈ, ਕੀ ਗੱਲ ਹੈ?
ਹਾਂ
ਕੀ ਦੇਖ ਲਿਆ ਤੈਂ?
ਨਾ, ਵੈਸੇ ਹੀ ਹੱਸ ਰਹੀ।
ਹਾਂ, ਕੁੜੀ ਖੁਸ਼ ਹੈ, ਖੁਸ਼ ਰਹਿੰਦੀ ਹੈ, ਵੈਸੇ ਖੁਸ਼ ਤਾਂ ਰਹਿਣਾ ਚਾਹੀਦਾ।
ਹਾਂ, ਉਹ ਖੁਸ਼ ਰਹਿਣਾ ਚਾਹੀਦਾ ਜੀ। ਹਾਂ, ਸਹੀ ਤਾਂ ਕਹਿ ਕੇ ਨਾਨਕ ਦੁਖੀਆ ਸਭ ਸੰਸਾਰ, ਸੁਖੀ ਇੱਥੇ ਕੋਈ ਨਹੀਂ ਹਨਾ।
ਹੂੰ।
ਕੁਛ ਇਹੋ ਜਿਹੀਆਂ ਪ੍ਰੋਬਲਮ ਬੰਦਾ ਆਪਦੇ ਆਪ ਹੀ ਕ੍ਰੀਏਟ ਕਰ ਲੈਂਦਾ। ਤੇਰਾ ਨਾਂ ਭਾਈ ਕੀ ਆ, ਮੈਂ ਨਾਂ ਭੁੱਲ ਜਾਣਾ ਹੀਰ।
ਠੀਕ ਆ।
ਵੀ ਕੁਛ ਬੂਟੇ ਆਪਣਾ ਬੰਦਾ ਨਾ ਚਾਹੁੰਦੇ ਹੋਏ ਵੀ ਉਹੀ ਵਿਪਤਾ 'ਚ ਫਸ ਜਾਂਦਾ ਬਿਨਾਂ ਗੱਲ ਤੋਂ ਹੀ।
ਸਹੀ ਗੱਲ ਆ ਬਈ।
ਜਿਵੇਂ ਹੁਣ ਤੂੰ ਫਸਿਆ ਹੋਇਆ, ਇਹ 'ਚ ਤੇਰਾ ਕਸੂਰ ਨਹੀਂ ਹੈਗਾ। ਹੂੰ ਇੱਕ ਖੁਸ਼ੀਆਂ ਕਹਿੰਦੇ, ਮੈਂ ਕਈ ਵਾਰ ਦੇਖਦਾ ਹੁੰਨਾ।
ਨਾ, ਮੈਂ ਤਾਂ ਖੁਸ਼ ਆ ਬਈ।
ਨਹੀਂ ਮੈਂ ਤੈਨੂੰ ਮੈਂ ਮੈਂ ਆਖਿਆ ਯਾਰ ਵੀ ਤੈਨੂੰ ਦੁਖੀ ਆ ਤੂੰ, ਤੂੰ ਹੀ ਮੇਰੇ ਤੇ ਗੱਲ ਲਿਆ ਕੇ ਸਿੱਟਤੀ। ਮੈਂ ਤੈਨੂੰ ਐ ਕਹਿਣਾ ਵੀ ਕੁਛ ਵਿਪਤਾ ਇਹੋ ਜਿਹੀਆਂ ਹੁੰਦੀਆਂ ਜਿਹੜਾ ਬੰਦਾ ਆਪ ਸਹੇੜ ਲੈਂਦਾ
ਹਾਂ,
ਹਾਂ,
ਹੈ। ਵੀ
ਪਰ ਆਪਾਂ ਤਾਂ ਕੋਈ ਬਿਪਤਾ ਨਹੀਂ।
ਉਹ ਵਿਪਤਾ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੈ।
ਇੱਕ ਨਾ ਇੱਕ ਕਿਤਾਬ ਹੈ, ਉਹ ਮੁੰਡੇ ਨੇ ਲਿਖੀ ਹੈ, ਉਹ ਆ ਦਰਬਾਰ ਕਿਤਾਬ ਆ, ਤੈਨੂੰ ਪਤਾ ਦਰਬਾਰ?
ਹੂੰ।
ਉਹ ਮੁੰਡਾ ਕੈਨੇਡਾ 'ਚ ਰਹਿੰਦਾ, ਵਧੀਆ ਮਿੱਤਰ ਆਪਣਾ ਉਹ।
ਤੇ ਉਹਨੇ ਸਪਸ਼ਟ ਗੱਲਾਂ ਲਿਖੀਆਂ ਹੋਈਆਂ ਨੇ ਉਹ 'ਚ।
ਹੂੰ
ਉਹ ਕਹਿੰਦਾ ਬਹੁਤੇ ਚੰਗੇ ਬਣਨਾ ਕਿਸੇ ਲਈ ਉਹ ਬਾਹਲੀ ਚੰਗੀ ਗੱਲ ਨਹੀਂ ਹੈਗੀ, ਕਿਸੇ ਲਈ ਬਹੁਤੇ ਚੰਗੇ ਬਣਨਾ ਮਤਲਬ ਬਾਹਲੀ ਚੰਗੀ ਗੱਲ ਨਹੀਂ ਹੈਗੀ। ਵੀ ਆਪਾਂ ਜੇ ਕਿਸੇ ਲਈ ਬਾਹਲੇ ਚੰਗੇ ਬਣਾਂਗੇ ਉਹ ਵੀ ਆਪਣੇ ਲਈ ਹਾਨੀਕਾਰਕ ਹੀ ਆ, ਵੀ ਅਗਲਾ ਨਜਾਇਜ਼ ਫਾਇਦਾ ਚੱਕ ਜਾਂਦਾ ਹਨਾ।
ਹੂੰ, ਬਿਲਕੁਲ ਸਹੀ ਹੈ ਗੱਲ।
ਵੀ ਤੁਸੀਂ ਹਿਸਾਬ ਸਿਰ ਦਾ ਰਹੋ, ਅਗਲੇ ਨਾਲ ਓਨਾ ਕੁ ਉਹ ਰੱਖੋ ਜਿੰਨਾ ਕੁ ਅਗਲਾ ਰੱਖਦਾ ਹੈਗਾ। ਬਾਕੀ ਹਰੇਕ ਦਾ ਬਈ ਆਪੋ ਆਪਣਾ ਜਿਉਣ ਦਾ ਢੰਗ ਹੈ, ਨਜ਼ਰੀਆ ਦੇਖਣ ਦਾ। ਬਾਕੀ ਜਿਵੇਂ ਜ਼ਿੰਦਗੀ ਚੱਲਦੀ ਆ, ਸਾਡੀ ਤਾਂ ਇਹੀ ਆਪਣੀ ਕੀ ਕਹਿੰਦੇ ਹੁੰਦੇ ਨੇ, ਇਹੀ ਇੱਛਾ ਹੁੰਦੀ ਆ ਵੀ ਤੁਸੀਂ ਖੁਸ਼ ਰਹੋ, ਹੱਸਦੇ ਵਸਦੇ ਰਹੋ। ਅੱਧੇ ਰੋਗ ਕੱਟੇ ਜਾਂਦੇ ਨੇ ਹੱਸਣ ਨਾਲ, ਕੋਈ ਬਿੱਲ ਨਹੀਂ ਆਉਂਦਾ, ਕੋਈ ਟੈਕਸ ਨਹੀਂ ਲੱਗਦਾ, ਠੀਕ ਹੈ। ਅਤੇ ਜਿਹੋ ਜਿਹੀਆਂ ਸਾਡੀਆਂ ਸ਼ਕਲਾਂ ਨੇ, ਸਾਡੀਆਂ ਸ਼ਕਲਾਂ ਨੂੰ ਦੇਖ ਦੇਖ ਤੁਸੀਂ ਹੱਸਦੇ ਹੋ, ਸਾਨੂੰ ਬਹੁਤ ਵਧੀਆ ਲੱਗਦਾ ਹੈਗਾ। ਤੁਹਾਡੇ ਸਿਰੋਂ ਸਾਡੇ ਕੰਮਕਾਰ ਚੱਲਦੇ ਨੇ ਅਤੇ ਹੌਸਲਾ ਅਫਜ਼ਾਈ ਹੁੰਦੀ ਰਹਿੰਦੀ ਆ ਵੀ ਮਾਤਾ ਵਰਗੇ ਨਾਲ ਹੁੰਦੇ ਨੇ ਜਦੋਂ ਅਤੇ ਬੂਟੇ ਵਰਗੇ ਨਾਲ ਹੁੰਦੇ ਨੇ ਜਦੋਂ, ਜਿਹੜੇ ਬਿਪਤਾ ਦੇ ਜੀਅ ਨੇ। ਵੀ ਚੱਲ ਭਾਈ ਟੈਨਸ਼ਨਾਂ ਤਾਂ ਹਰੇਕ ਨੂੰ ਨੇ, ਪਰ ਹੁਣ ਹੱਲ ਹੈ ਨਹੀਂ ਇਹ ਚੀਜ਼ ਦਾ, ਹੱਲ ਹੈ ਨਹੀਂ ਨਾ। ਹੱਲ ਜੇ ਹੋਵੇ ਬੰਦਾ ਕਰ ਲੇ। ਮੈਂ ਤਾਂ ਕਹਿੰਦਾ ਜੇ ਬੰਦੇ ਨੂੰ ਇੱਕ ਗੱਲ ਹੋਰ ਵੀ ਹੈ ਬੂਟੇ, ਟੈਨਸ਼ਨ ਮਾੜੀ ਮੋਟੀ ਹੋਣੀ ਵੀ ਚਾਹੀਦੀ ਹੈ।
ਹਾਂ
ਕਹਿੰਦੇ ਟੈਨਸ਼ਨ ਉਹ ਬੰਦੇ ਨੂੰ ਜਿਹੜਾ ਬੰਦਾ ਜ਼ਿੰਮੇਵਾਰ ਹੋਵੇ, ਜਿਹੜੇ
ਹਾਂ,
ਉਹ ਬੰਦੇ 'ਚ ਹੰਕਾਰ ਨਹੀਂ ਆਉਂਦਾ ਫਿਰ,
ਹਾਂ ਜਿਹੜਾ ਬੰਦੇ 'ਚ ਜਿਹੜਾ ਬੰਦਾ ਕਹਿੰਦੇ ਜ਼ਿੰਮੇਵਾਰ ਹੋਵੇ ਜਾਂ ਜ਼ਿੰਮੇਵਾਰੀਆਂ ਚੱਕ ਸਕਦਾ ਹੋਵੇ, ਉਸ ਨੂੰ ਟੈਨਸ਼ਨ ਹੁੰਦੀ ਹੈ। ਜਿਹੜਾ ਊਂ ਕੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਉਣ ਵਾਲਾ ਹੁੰਦਾ, ਉਹਨੂੰ ਟੈਨਸ਼ਨ ਟੁਨਸ਼ਨ ਨਹੀਂ ਹੁੰਦੀ। ਹੂੰ ਹਾਂ, ਬਾਕੀ ਕਰਨਾ ਤਾਂ ਬਈ ਪਰਮਾਤਮਾ ਨੇ, ਤੁਸੀਂ ਯਾਰ ਬਾਈ ਟੈਨਸ਼ਨ ਨਾ ਲਿਆ ਕਰੋ।
ਉਹਨੂੰ ਨਹੀਂ ਹੁੰਦੀ। ਸਹੀ ਗੱਲ ਹੈ। ਕਈ ਬੰਦੇ ਇਹੋ ਜਿਹੇ ਆ, ਯਾਰ ਦੋਸਤ ਦੀ ਵੀ ਕਰ ਲੈਂਦੇ ਆ, ਰਿਸ਼ਤੇਦਾਰ ਦੀ ਵੀ ਕਰ ਲੈਂਦੇ ਆ ਟੈਨਸ਼ਨ।
ਹਾਂ, ਰਿਸ਼ਤੇਦਾਰ ਦੀ ਵੀ ਕਰਦੇ ਆ ਜੀ, ਸਹੀ ਗੱਲ ਹੈ।
ਕਈ ਬੰਦੇ ਹੱਸਦੇ ਨੇ ਉਹਦੇ ਉੱਪਰ, ਹੱਸਦੇ ਨੇ ਵੀ ਚੰਗਾ ਹੋਇਆ।
ਹਾਂ, ਉਹ ਬਹੁਤ ਉਹ ਮਾੜੀ ਗੱਲ ਹੈ ਜੀ, ਕਿਸੇ ਦੇ ਹਾਲਾਤਾਂ 'ਤੇ ਹੱਸਣਾ ਕਹਿੰਦੇ, ਜਾਂ ਕਿਸੇ ਦੀ ਗਰੀਬੀ 'ਤੇ ਹੱਸਣਾ, ਜਾਂ ਕਿਸੇ ਦੇ ਦੁੱਖ 'ਚ ਉਹ ਕਰਨਾ ਹੈ ਨਾ, ਉਹ
ਹਾਂ, ਹੱਸਣਾ।
ਉਵੇਂ ਮੇਰੇ ਹਾਲਾਤਾਂ ਤੇ ਹੱਸ ਰਹੇ ਨੇ ਮੇਰੇ ਦੋਸਤ, ਜਿਵੇਂ ਮੇਰੇ ਹਾਲਾਤਾਂ ਤੇ ਹੱਸ ਰਹੇ ਨੇ।
ਬਹੁਤ ਗਲਤ ਗੱਲ ਹੈ। ਹੈਂ ਤੇਰੇ ਹਾਲਾਤ ਕੀ ਮਾੜੇ? ਮੇਰਾ ਸਾਲਾ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਖਾਂਦੇ ਪੀਂਦੇ ਟੀਟ ਨੇ ਮਾਰਦੇ ਤੁਸੀਂ, ਖਾਂਦੇ ਪੀਂਦੇ। ਚੱਲ ਬਾਹਲਾ ਸਮਾਂ ਨਾ ਲੈਂਦੇ ਹੋਏ ਆਪਾਂ ਸੀਨ ਚੇਂਜ ਕਰਦੇ ਹਾਂ। ਇੱਧਰ ਚੀਨੇ ਵੀ ਉੱਡ ਚੱਲੇ ਨੇ। ਚੀਨਾ ਆ ਗਿਆ ਬੱਚਾ, ਇੱਧਰ ਨੂੰ ਲੰਘ ਗਿਆ ਚੀਨਾ ਤਾਂ ਭੱਜ ਗਿਆ ਭਾਈ, ਭੱਜ ਗਿਆ ਭਾਈ ਚੀਨਾ ਤਾਂ, ਚੀਨਾ ਮਾਰ ਗਿਆ ਡਾਰੀ।
ਕੇਬਲਾ।
ਕੀ ਹਾਲ ਹੈ ਜੀ? ਕਿੱਥੇ ਹੋ?
Ultra legend pro max pro max.
Max
ਅੱਛਾ, ਬਸ ਚੱਲ ਕੋਈ ਨਾ, ਲੇਟ ਹੋ ਜੀ।
ਅੱਜ ਕਹਿੰਦੇ ਸੂਰਜ ਦੇਵਤੇ ਨੇ ਮਾੜੇ ਮਾੜੇ ਦਰਸ਼ਨ ਦੇ ਦਿੱਤੇ ਨੇ।
ਸੀਨ ਕਰਨਾ ਸੀ, ਚੱਲ ਹੱਥ ਨੇ ਕਰ ਦਾਂਗੇ ਫਿਰ, ਲੇਟ ਹੋ ਜਾਏਗਾ ਤੂੰ ਤਾਂ।
ਉਹ ਚੱਲ ਮੈਂ ਛੱਡ ਪਰਾਂ ਯਾਰ, ਮੇਰੀ
ਕੋਈ ਨਾ, ਅੱਜ ਕਦੋਂ ਮਰਜੀ
ਨਹੀਂ ਉਹ ਬੋਲ
ਗੱਲ ਵੱਢਦੇ ਹੋ, ਗੱਲ ਵੱਢੀ ਜਾਂਦੀ ਆ ਮੇਰੀ, ਫਾਇਦੀ ਨਹੀਂ
ਆ ਜੀ, ਆਪਾਂ ਤਾਂ ਹੁਣੀ ਚਾਹੀਦਾ ਸੀ ਇੱਕ ਦੋ ਮਿੰਟਾਂ 'ਚ ਫਿਰ ਬੰਦਾ।
ਨਾ ਨਾ ਬੋਲ, ਚੱਲ ਬੋਲ ਯਾਰ।
ਗੱਲ ਵੱਢਣ ਦਾ, ਆਪਾਂ ਬੋਲ ਕੇ ਵੀ ਕੀ ਕਰਾਂਗੇ।
ਨਹੀਂ ਯਾਰ ਬੋਲ।
ਇਹ ਇਹ
ਹਟ।
ਕੋਈ ਨਾ, ਸ਼ਾਮ
ਤੇਰੇ ਇਹਦੇ ਹੈ ਨਹੀਂ, ਇਹ ਤਾਂ ਕਰਦਾ।
ਇਹਦੀਆਂ ਇਹ ਕਿੱਥੋਂ ਲਾਈਆਂ, ਕਿਹਦੀ ਆਈਆਂ ਤੂੰ?
ਕੋਈ ਨਾ ਕੋਈ ਨਾ ਕੋਈ ਨਾ।
ਉਹ ਹਾਲੋ ਮੇਰੇ ਸਾਲਾ ਚੱਕਰ ਆਉਣ ਲੱਗ ਮੈਨੂੰ ਤਾਂ।
ਹਾਂ,
ਯਾਰ ਆ ਕੀ ਕਰਤਾ ਯਾਰ, ਮੈਂ ਸੀਨ ਕਰਨਾ ਤੀ।
ਇਹ ਕੱਟ ਵਿੱਦਿਆ ਨੇ ਘਰੇ
ਉਹ ਬੂਟੇ ਤੇਰੀ ਸਹੁੰ ਸੀਨ ਕਰਨਾ ਯਾਰ, ਆ ਨਾ ਕਰ ਯਾਰ।
ਸੀਨ ਵਧੀਆ ਕਰੋਗੇ ਤਾਂ ਤੁਸੀਂ ਉਹ ਬਾਬੇ ਵਾਲਾ।
ਇਹਨਾਂ ਨੇ ਸਾਰਾ ਕੁਝ ਹੁੰਦਾ ਵੀ ਪਹਿਲਾਂ।
ਓਏ ਬੂਟੇ ਮੰਨ ਲੈ ਗੱਲ, ਸੀਨ ਕਰਨਾ ਹੈ।
ਆਹ ਖੜੇ ਹੋ। ਤੇਰੇ ਤਾਂ ਨਹੀਂ ਹੈਗੇ ਬੂਟੇ, ਕਿਉਂ ਮਰਨਾ ਅਗਲੇ ਦੇ ਵਾਲਾਂ ਤੇ?
ਇਹ ਤਾਂ ਹੀ ਤਾਂ ਮੱਚਦਾ ਵੀ ਮੇਰੇ ਹੈ ਨਹੀਂ ਇਹਨਾਂ ਦੇ ਖੰਡਿਆ ਦਾ ਮੈਂ।
ਆਇਆ ਚੰਗਿਆ ਰਹੇਗਾ ਫਿਰ।
ਹੂੰ
ਫੋਟੋ ਖਿੱਚਦਾ, ਥੰਬਨੇਲ ਤੇ ਲਾ ਇਹਦੇ ਨਾਲ ਤਾਂ ਆ
ਆ ਆ ਦੇ ਆ ਦੇ ਆ ਦੇ ਆ ਦੇ ਆ ਦੇਖ ਆ ਦੇ ਆ ਦੇ ਆ ਦੇ ਆ ਦੇ ਆ ਦੇ ਆ ਦੇ ਲੈ।
ਤੇਰੇ ਸਦਕੇ ਟਿਕਦਾ ਇਹ ਇਹ ਟਿਕਦਾ ਇਹ ਠੰਡ ਪਿਓ।
ਆ ਖੁੱਲ ਗਈ ਖੁੱਲ ਗਈ ਖੁੱਲ ਗਈ ਵੀ ਤੇਰੇ ਕੁੰਡੀਆਂ ਮੁੱਛਾਂ ਤੇ ਡੁੱਲ ਗਈ ਬਈ।
ਕੀ ਕਹਿੰਦਾ ਹੈ
ਉਹਦਾ ਗਿਆ ਹੋਇਆ।
ਤੇਰਾ ਦੇਖ ਕੇ ਨਮਾਜ਼ਾ ਡੁੱਲ ਗਈ।
ਉਹਦੇ ਵਾਲਾ ਫਿਰ?
ਸਾਡੇ ਨਾਲ ਬਿਰਾਜਮਾਨ ਨੇ
It is Heer Sharma,
Heer,
ਦਫ਼ਤਰ ਲੈ ਕੇ ਆਈ ਮੜੀ ਗੱਡੀ ਕਾ।
it is Heer Sharma, ਜਿਹਨੂੰ ਤੁਸੀਂ ਅਕਸਰ ਹੀ YouTube channel ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਔਰ ਸਾਡੇ ਦਰਮਿਆਨ ਪਹੁੰਚੇ ਨੇ, ਅਸੀਂ ਕੋਲੋਂ ਧੰਨਵਾਦ ਕਰਦੇ ਹਾਂ।
ਹਾਂ, ਬਹੁਤ ਹੀ ਚੜ੍ਹਦੀ ਕਲਾ ਚ ਨੇ, ਚੜ੍ਹਦੀ ਕਲਾ ਵਾਲੇ ਸਰੀਰ ਨੇ, ਬਹੁਤ ਹੀ ਬਹੁਤ ਹੀ ਪਿਆਰ ਜੋ ਸਤਿਕਾਰਯੋਗ ਸਾਡੇ ਇੱਧਰ
ਕੋਈ ਨਾ ਕੋਈ ਨਾ ਕੋਈ
ਏ ਇਉਂ ਬਿਆਨ ਕਰਦੇ ਨੇ।
ਮਾਤਾ ਜੀ ਖੜੇ ਨੇ। ਹੈਂ
ਹੀਰ ਪਟਿਆਲੇ ਤੋਂ ਵੀ ਬੱਸ ਤੇ ਹੋਇਆ ਗਈ ਹੀਰ ਪਟਿਆਲੇ ਤੋਂ ਜੀ ਬੱਸ ਤੇ।
ਪੁੱਛ ਲਈ ਉਹਨੂੰ ਪਹਿਲਾਂ ਕਿੱਥੇ ਆ।
ਕੀ
ਗਾਹਾਂ ਅੰਤਰਾ ਨਹੀਂ ਬੋਲਿਆ ਮੈਂ।
ਹੋਰ ਕੱਟਣਾ
ਉਹ ਕਿੱਥੇ ਬੈਠਾ ਜਾ ਕਹਿੰਦਾ ਉੱਧਰ ਬੈਠਾ ਉਹ।
ਉਹਦਾ ਉਹ ਕਰਦਾ ਰੀਲ ਬਣਾ ਲਈ ਉਹਨੇ, ਐਡਿਟ ਕਰੀ ਜਾਂਦਾ।
ਠੀਕ ਆ, ਬਣਾ ਐਡੀਟਿੰਗ ਚੱਲ ਰਹੀ ਆ ਉਹਦੀ।
ਹੁਣ ਅੱਧੇ ਘੰਟੇ ਚ ਦੇਖੀ ਤੂੰ ਪੈਂਦੀ ਰੀਲ ਹੋ ਪਿਆ ਅੰਦਰ ਬੈਠਾ
ਛੱਡਣੀ ਆ ਅਸੀਂ ਦੋ ਵਜੇ ਛੱਡਣੀ ਆ ਰੀਲ, ਦੋ
ਹੈ।
ਦੋ ਵਜੇ ਪਬਲਿਕ ਕਰਨੀ ਆ ਬਈ, ਕਮਿਊਨਿਟੀ ਭਾਈ ਹੈ ਜੀ
ਵਜੇ ਦੋ ਵਜੇ ਪਬਲਿਕ ਕਰਨੀ ਆ ਅਸੀਂ।
ਰੀਲ ਦੀ ਵੀ ਕਮਿਊਨਿਟੀ ਪੈਣ ਲੱਗ ਗਈ।
ਪਾਉਂਦੇ ਨੇ ਬਈ ਇਹ ਵੀ ਮਿਲਦੇ ਆ ਦੋਸਤੋ ਦੁਪਹਿਰੇ ਦੋ ਵਜੇ ਨਵੀਂ ਰੀਲ ਨਾਲ।
ਹਾਂ, ਤਾਕੜਾ ਕੰਮ ਫਿਰ ਤਾਂ ਯਾਰ। ਤੈਨੂੰ ਅੱਜ ਕਹਿਤਾ ਬੂਟੇ, ਅੱਗੇ ਤੋਂ ਤੈਨੂੰ ਫੋਨ ਨਹੀਂ ਜਾਂਦਾ ਮੇਰਾ।
ਮੀਣਾ ਬਾਹਰ ਵੱਡਾ ਮਾਰਦਾ ਵੀ
ਨਾ ਨਾ ਇਹਨੂੰ ਕਹਿਤਾ ਮਹਾਂ ਸਾਢੇ ਨੌ ਵਜੇ ਨੂੰ ਦਫ਼ਤਰ ਆ ਜਾਈਂ ਤੂੰ,
ਯਾਰ ਨਹੀਂ ਆਉਂਦੇ ਫਿਰ ਸਾਢੇ ਨੌ ਵਜੇ, ਇਹਦੀ ਅੜੀ ਆ,
ਚੱਕ ਕਰ ਗੱਲ।
ਜਿੱਦਾਂ ਉੱਤਾਂ ਕਰਦਾ ਆਏਗਾ ਉਦੋਂ ਬਾਅਦ ਘਰੋਂ ਆਏ ਦੇਖ ਲਈ। ਮੈਂ ਤੈਨੂੰ ਆਖਰੀ ਵਾਰ ਕਹਿਤਾ।
ਚੱਕਰ ਹੀ ਕੋਈ ਨਹੀਂ ਮਹਾ
ਇਹ ਕਹੂਗਾ ਬਾਲੀ ਵਾਲੀ ਗੱਲ ਵੀ ਮੈਂ ਆਉਣਾ।
ਹਾਂ ਹਾਂ, ਨਾ ਮੈਂ ਆਖੂੰਗਾ ਵੀ ਤੂੰ ਬੈਠ ਹਜੇ ਆਪਾਂ।
ਯਾਰ।
ਹਾਂ, ਇਹ ਕਹੂ ਵੀ ਮੈਂ ਆਉਣਾ।
ਹਾਂ, ਬਾਰਾਂ ਤਾਂ ਤੂੰ ਕੀ, ਤੂੰ ਤਾਂ ਆ ਕੇ ਅੱਠ ਵਜੇ ਕੁੰਡਾ ਖੋਲ ਕੇ ਮਾਂਜਾ ਮਾਰ ਕੇ ਦੁਬਾਰੇ ਡਾ ਕੇ ਘਰੇ ਰੋਟੀ ਖਾ ਕੇ ਫੇਰ ਆਇਆ ਕਰੇਂਗਾ।
ਮੈਂ ਤਾਂ ਬਾਰਾਂ ਵਜੇ ਆਇਆ ਕਰੂ ਬਈ।
ਹਾਂ, ਨਾਲ
ਇਹੋ ਜੀ
ਤੇਰਾ ਚੂਲਾ ਫਿਰ ਐਂ ਕਰੀ ਲੋਹਾ
ਚਾਹ ਧਰਖੀ ਜਾਵੇਗਾ।
ਇਹੋ ਜੀ ਗੱਲ ਨਹੀਂ।
ਕਿਹੜਾ ਤੂੰ ਵੀ ਨਹੀਂ ਟੱਪਦਾ ਫਿਰ।
ਹਾਂ, ਚੂਲੇ ਦਾ ਪਹਿਲਾਂ ਬਹੁਤ ਤੋੜਤੇ ਤੈਂ ਲੋਕਾਂ ਦੇ, ਪਹਿਲਾਂ ਵਾਲੇ ਬਹੁਤ ਮਾਰ ਕੇ ਦੱਬ ਤੇ ਨਾ।
ਹਾਂ, ਮੈਂ ਤਾਂ ਫੋਨ ਹੀ ਕਰਨਾ ਯਾਰ ਕਾਕੇ ਨੂੰ,
ਹਾਂ, ਕਾਕੇ ਨੂੰ ਕਾਕੇ ਨੂੰ ਚਾਹੇ ਕਾਕੇ ਨੂੰ ਜਿਹਨੂੰ ਮਰਜ਼ੀ ਕਰਦੀ, ਵੀਹ ਕਾਕਿਆਂ ਨੂੰ ਕਰਦੀ, ਇਹੋ ਜੀ ਗੱਲ ਨਹੀਂ ਹੈਗੀ।
ਤਾਂ ਤੇਰਾ ਟਾਈਮ ਉਹਦੀ ਚਕਾ ਦੂੰ।
ਕਾਕਿਆਂ ਨਾਲ ਜਦੋਂ ਮੁੱਕੀਆਂ ਪੈਂਦੀਆਂ ਉਹਨੇ ਲਵੇ ਨਹੀਂ ਖੜਦਾ।
ਹਾਂ, ਲੌਂਗ ਗਾਲ ਕੋਠਿਆਂ 'ਚ ਬੰਦੇ ਮੇਰੇ ਵੀ ਬਹੁਤ ਨੇ।
ਇੱਥੇ
ਹਾਂ ਸੁਣੋ ਸੁਣੋ,
ਹਾਂ
ਚੱਕ ਪਈ
ਇੰਨੇ ਆਪਾਂ ਕੋਈ ਹੋਰ ਸੀਨ ਕਰ ਲੈਂਦੇ ਹਾਂ।
ਹਾਂ, ਤੈਨੂੰ ਕੀ ਚਾਹੀਦਾ
ਇੰਨੇ ਆਪਾਂ ਕੁਛ ਹੋਰ ਕਰ ਲੈਂਦੇ।
ਕਾਲੀ ਆ ਤੈਨੂੰ ਕੁੜੀਏ ਕੋਈ
ਜਦੋਂ ਇੱਧਰ ਸਾਡੀ ਵਾਰਤਾਲਾਪ ਹੋ ਰਹੀ ਹੈ?
ਮੈਨੇ ਕੀ ਕਰ ਲੋ, ਗੱਲਾਂ ਕਰ ਲੋ।
ਹਾਂ, ਸਾਡੇ ਬਲੱਡ ਵਧੇ ਪਏ ਨੇ। ਓਏ ਉਹ ਹੱਥ ਕੱਟਣ ਵਾਲਾ ਉਹ ਡਾਇਲੌਗ ਜਿਹਾ ਚ ਕਹਿੰਦਾ, ਇਹ ਕਹਿੰਦਾ ਸਾਡੇ ਮਾਰ ਹਾਕ, ਕਹਿੰਦਾ ਉਹ ਦੂਜੀ ਚਾਚ ਉਹ ਚ ਕੱਟ ਕੇ ਪਾਵਾਂਗੇ। ਕਹਿੰਦਾ ਨਾ ਨਾ ਅਸੀਂ ਜਦੋਂ ਆ ਜਾਂਦੇ ਆ,
ਜਿਹਦੇ ਬਾਥਰੂਮ ਚੋਂ ਕੱਢ ਦਿੰਦੇ। ਹਾਂ
ਉਹਦਾ ਚੱਕਿਆ ਨਹੀਂ ਲਾਡੀ ਫੋਨ ਉਹਨੇ।
ਕਹਿੰਦਾ ਮਾਰੋ ਹਾਕ ਤੇਰੀ ਮਾਸੀ ਨੂੰ। ਮਹਾ ਮੈਂ ਨਹੀਂ, ਮੇਰਾ ਬਲੱਡ ਵਧਿਆ ਪਿਆ, ਤੁਸੀਂ ਮਾਰੋ ਹਾਕ ਜਾ ਯਾਰ।
ਹੂੰ
ਉੱਥੋਂ ਉਹ ਉਹ ਲਾਵਾਂਗੇ ਕੱਟ ਕੇ।
ਇੱਕ ਉਹ ਵੀ ਕੱਟਣ ਵਾਲੀ ਆ, ਦਾਰੂ ਘਿਓ ਦਾ ਕੰਮ ਕਰਦੀ ਆ।
ਕਿਹੜੀ? ਹਾਂ, ਉਹ ਵੀ ਨਹੀਂ, ਉਹ ਵੀ ਉਹ ਉਹ ਜਿਹੜਾ ਤੂੰ ਸੀਬੋ ਨਾਲ ਨਹੀਂ ਸੀਨ ਕਰੇ ਇੱਕ ਦੋ, ਉਹ ਚ ਬਹੁਤ ਰੀਲਾਂ ਕੱਟਣ ਵਾਲੀਆਂ ਨੇ।
ਆਹੋ, ਹੋਰ ਹੋਰ ਹੋਰ
ਉਹਦੀ ਸਕਰੀਨ ਰਿਕਾਰਡਰੀ ਕਰਕੇ ਕੱਟ ਲਿਆ ਕਰੋ ਚਾਹੇ।
ਹੂੰ ਆਪਾਂ ਵੀ ਛੱਡ ਰਹੇ ਹਾਂ ਬਲੌਗ ਹੁਣ ਇੱਕ ਦੋ ਦਿਨਾਂ ਤੱਕ।
ਅੱਛਾ,
ਹਾਂ, ਛੱਡਣਾ ਨਹੀਂ ਕੰਮ ਦਾ ਕੋਈ, ਛੱਡਣਾ ਨਹੀਂ ਯਾਰ ਬਲੌਗ ਦਾ। ਕਲੇ ਕਲੇ ਬੰਦਾ ਹੁਣ ਇੱਧਰ ਚੈਨਲ ਕ੍ਰੀਏਟ ਨਵਾਂ ਇੱਧਰ ਕਰਾਤਾ ਸੀ।
ਜਾਂ ਐਂ ਕਰੋ ਫਿਰ, ਮੇਰੀ ਗੱਲ ਤਾਂ ਸੁਣੋ।
ਫਿਰ ਐਂ ਕਰੋ
ਹਾਂ, ਗੱਡੀ ਵਾਲਾ ਸੀਨ ਪੈਂਡਿੰਗ ਰੱਖ ਦੋ,
ਹੋਰ ਸੀਨ
ਕਿਹਨੂੰ ਫੋਨ ਲਾਇਆ ਸੀ ਹੁਣ ਤਾਂ?
ਇਤਨੇ ਸੱਤੀ ਆਉਂਦਾਗਾ, ਬਸ ਆਪਾਂ ਉਰੇ ਉਹ ਕਰੀਏ,
ਓਏ
ਨਹੀਂ, ਸਿੱਧਮ ਸਿੱਧਾ ਹੀ ਸੀਨ ਸਾਡਾ ਜੇ ਆਪਾਂ।
ਉਰੇ ਐਂਟਰੀ ਕਰਦਾ ਨੇਗੇ ਬਸ।
ਹਾਂ ਬਾਈ, ਸਾਡੇ ਸਤਬੀਰ ਜੀ ਆ ਗਏ ਨੇ, ਸੱਤੀ
ਗੱਲ ਤੈਨੂੰ ਤੇ ਵੀ ਵੀਡੀਓ ਬਣਾਉਣੀ ਸੀਨ ਕੱਢਣਾ ਤੇਰਾ।
ਮੈਨੂੰ ਫੋਨ ਦੁਬਾਰੇ ਕਰੀ ਨਹੀਂ ਤੈਂ।
ਬਾਈ ਜੀ, ਜਿਹੜੇ ਸਾਡੇ ਨਿਮਾਣੇ ਵਿਚਾਰੇ ਬਹੁਤ ਹੀ ਭੋਲੇ ਭਾਲੇ
ਤੈਨੂੰ ਜਦੋਂ ਲਾਵਲੀ ਨੇ ਕਿਹਾ, ਕਹਿੰਦਾ ਫੋਨ ਨਾ ਬੰਦ ਕਰੀ।
ਮੈਂ ਮੈਂ ਤਾਂ ਗਰਾਊਂਡ 'ਚ ਨਹੀਂ, ਮੈਂ ਕਹਿ ਦੇਗਾ।
ਹੈਂ।
ਭਈਆ ਬਾਹਰ ਹੋਣ ਵਾਲੇ ਨੇ ਯਾਰ।
ਉਹ ਬੱਚੇ ਨੇ ਕਹਿੰਦੇ ਵੱਡੇ ਐਲਾਨ ਕਰਤੇ ਵੀ ਚੌਵੀ ਜਨਵਰੀ ਤੋਂ ਕਹਿੰਦੇ ਵੱਡਾ ਕ੍ਰਿਕਟ ਕੱਪ ਹੋ ਰਿਹਾ ਨਮੋਲ ਦੀ ਧਰਤੀ ਤੇ।
ਬਾਹਰ ਇਹ ਵੀ ਬਾਹਰਲਾ ਹੋਗਾ ਯਾਰ, ਬਾਹਰ ਇਹ ਤੇਰਾ ਬਣਾਉਂਦਾ, ਅਸੀਂ ਤਾਂ ਇੱਧਰਲੇ ਜਿਹੜੇ ਪੰਜਾਬ 'ਚ ਰਹਿੰਦੇ ਉਹਨਾਂ ਦੀ ਵੀਡੀਓ ਬਣਾਵਾਂਗੇ। ਹੈਂ ਜਨਾਨੀ ਫਿਰੇ ਟੱਟੇ ਉੱਤੇ ਭੌਂਕਦੀ ਸੀ, ਤੇਰੀ ਤੇਰੀ ਵੀਡੀਓ ਨਹੀਂ ਚੱਲਦੀ।
ਦਾ ਯਾਰ ਮੂੰਹ ਦੂਰ ਰਹਿੰਦਾ ਚਾਰੇ ਪਾਸੇ।
ਕਿਹੜਾ
ਟ੍ਰੈਂਡਿੰਗ ਚ ਰਹਿੰਦੇ ਨੇ।
ਪੱਗ ਦੇਖ ਪੱਗ।
ਸਟ੍ਰਿੰਗ ਪਾਰਟੀ ਆ ਗਈ, ਸਟ੍ਰਿੰਗ ਪਾਰਟੀ ਆ ਗਈ, ਸਟ੍ਰਿੰਗ ਪਾਰਟੀ ਆ ਗਈ, ਸਟਿੰਗ ਪਾਰਟੀ ਆ ਗਈ।
ਲੈ ਕੇ ਦੇਵਾਂ।
ਜਿਨ੍ਹਾਂ ਨੂੰ ਦੱਸ ਕੇ ਗਏ ਹੋ ਉਹਨਾਂ ਨੇ ਹੌਂਕਾ ਏਡਾ ਲੈਤਾ। ਪੱਗ ਤਾਂ ਫਿਰ ਤੈਨੂੰ ਪਤਾ ਹੀ ਹੈ।
ਭਾਈ ਕਹਿੰਦਾ।
ਚਲੋ ਭਾਈ,
ਵੀ ਆਪਾਂ ਬੰਦੇ ਨੇ ਕਿਸੇ ਨੇ ਬਹਿਣਾ ਹੋਇਆ ਕਿ।
ਉਹ ਕਿੱਥੇ ਕੱਢਣਾ ਸੀਨ ਲਾਡੀ ਇਹਦਾ?
ਮੈਂ ਕਿਹਾ ਆਇਆ।
ਇਹਦਾ ਤੇਰਾਂ ਕੀ ਵਾਇਬ ਤਾਂ।